ਕਹਾਣੀ ਆਨਲਾਈਨ ਲਵ, ਲੇਖਿਕਾ ਰਾਜਵੰਤ ਕੌਰ ਪ੍ਰੀਤ। ਅੱਜ ਪੂਨਮ ਬਹੁਤ ਖੁਸ਼ ਸੀ। ਉਸਦੇ ਪੈਰ ਜ਼ਮੀਨ 'ਤੇ ਨਹੀਂ ਲੱਗ ਰਹੇ ਸੀ, ਕਿਉਂਕਿ ਨਵੀਨ ਨੇ ਕੈਨੇਡਾ ਤੋਂ ਖਾਸ ਤੌਰ 'ਤੇ ਉਸਨੂੰ ਮਿਲਣ ਲਈ ਆਉਣਾ ਸੀ। ਉਹ ਸਵੇਰੇ ਛੇਤੀ ਉੱਠ ਗਈ ਤੇ ਪੂਰੇ ਘਰ ਵਿੱਚ ਫੁਦਕ ਰਹੀ ਸੀ। ਉਸਨੂੰ ਸਵੇਰ ਸੰਦਲੀ ਜਿਹੀ ਜਾਪ ਰਹੀ ਸੀ। ਉਸਨੂੰ ਆਪਣੀ ਆਉਣ ਵਾਲੀ ਜ਼ਿੰਦਗੀ ਵੀ ਉਸ ਸਵੇਰ ਵਾਂਗ ਹੀ ਲੱਗੀ। ਬਾਹਰ ਆਈ ਤਾਂ ਉਸਨੂੰ ਮਹਿਸੂਸ ਹੋਇਆ ਕਿ ਸਾਰੇ ਪੰਛੀ ਵੀ ਉਸਦੀ ਖੁਸ਼ੀ ਕਰਕੇ ਹੀ ਚਹਿਚਹਾ ਰਹੇ ਹੋਣ। ਅੱਜ ਸੂਰਜ ਵੀ ਉਸਨੂੰ ਵੱਧ ਚਾਨਣ ਵਾਲਾ ਲੱਗਿਆ। ਹਵਾ ਦੇ ਬੁੱਲੇ ਉਸਦੀ ਮੁਹੱਬਤ ਦਾ ਰਾਗ ਹੀ ਅਲਾਪ ਰਹੇ ਸੀ। ਸਾਰੇ ਘਰ ਦੇ ਹੈਰਾਨ ਸੀ ਕਿ ਅੱਜ ਉਸਨੂੰ ਕੀ ਹੋ ਗਿਆ। ਉਂਝ ਤਾਂ ਉਹ ਖੁਸ਼ ਮਿਜ਼ਾਜ ਹੀ ਸੀ, ਪਰ ਅੱਜ ਤਾਂ ਕੁਝ ਜ਼ਿਆਦਾ ਹੀ ਚਹਿਕ ਰਹੀ ਸੀ। ਉਸਦੇ ਭਰਾ ਨੇ ਸ਼ਰਾਰਤ ਨਾਲ ਉਸਨੂੰ ਪੁੱਛਿਆ, "ਕੀ ਗੱਲ, ਅੱਜ ਕਿਵੇਂ ਸਿੰਗਾਂ ਨੂੰ ਤੇਲ ਲਾਇਆ?" ਪਰ ਉਸਨੇ ਕਿਸੇ ਨੂੰ ਕੁਝ ਨਾ ਦੱਸਿਆ। ਉਹ ਸਭ ਨੂੰ ਸਰਪ੍ਰਾਈਜ਼ ਦੇਣਾ ਚਾਹੁੰਦੀ ਸੀ। ਉਸਨੂੰ ਯਕੀਨ ਹੀ ਨਹੀਂ ਹੋ ਰਿਹਾ ਸੀ ਕਿ ਜੋ ਉਹ ਸੁਪਨਾ ਡਰਦੀ ਵੇਖਦੀ ਹੀ ਨਹੀਂ ਸੀ, ਉਹ ਪੂਰਾ ਹੋ ਜਾਵੇਗਾ। ਉਸਨੂੰ ਉਸਦਾ ਸੁਪਨਿਆਂ ਦਾ ਰਾਜਕੁਮਾਰ ਮਿਲ ਜਾਵੇਗਾ। ਉਸਨੂੰ ਕੀ ਪਤਾ ਸੀ ਕਿ ਉਸ ਇੰਨੀ ਦੂਰ ਬੈਠਿਆ ਸੀ ਤੇ ਉਹ ਐਵੇਂ ਰੱਬ ਨੂੰ ਸ਼ਿਕਾਇਤਾਂ ਕਰਦੀ ਰਹੀ। ਉਸਨੂੰ ਕਿਹੜਾ ਪਤਾ ਸੀ ਕਿ ਕੋਈ ਮੁੰਡਾ ਉਸਨੂੰ ਇੰਨਾ ਪਿਆਰ ਕਰੇਗਾ ਜੋ ਸੱਤ ਸਮੁੰਦਰੋਂ ਪਾਰ ਉੱਡ ਕੇ ਸਿਰਫ ਤੇ ਸਿਰਫ ਉਸ ਕਰਕੇ ਆਏਗਾ। ਜੇ ਉਸਦੇ ਖੰਭ ਹੁੰਦੇ ਤਾਂ ਉਹ ਕਦੋਂ ਦੀ ਉੱਡ ਕੇ ਉਸ ਕੋਲ ਚਲੀ ਜਾਂਦੀ। ਉਸਨੂੰ ਤਾਂ ਹੁਣ ਵੀ ਇੰਜ ਹੀ ਮਹਿਸੂਸ ਹੋ ਰਿਹਾ ਸੀ ਕਿ ਇਹ ਸਭ ਸੁਪਨਾ ਹੀ ਹੋਵੇ। ਨਵੀਨ ਤੇ ਪੂਨਮ ਨੂੰ ਫੇਸਬੁੱਕ 'ਤੇ ਗੱਲ ਕਰਦਿਆਂ ਲਗਭਗ ਦੋ ਸਾਲ ਹੋ ਗਏ ਸੀ। ਅੱਜ ਉਹ ਪਹਿਲੀ ਵਾਰ ਇੱਕ ਦੂਜੇ ਨੂੰ ਮਿਲ ਰਹੇ ਸੀ। ਹੋ ਸਕਦਾ ਜੇ ਨੇੜੇ ਹੁੰਦੇ ਤਾਂ ਕਈ ਵਾਰ ਮਿਲ ਲੈਂਦੇ, ਪਰ ਉਸਦਾ ਰਾਜਕੁਮਾਰ ਤਾਂ ਬਹੁਤ ਦੂਰੋਂ ਆ ਰਿਹਾ ਸੀ। ਸ਼ੀਸ਼ੇ ਅੱਗੇ ਤਿਆਰ ਹੁੰਦੀ ਹੋਈ ਉਹ ਪੁਰਾਣੀਆਂ ਯਾਦਾਂ ਵਿੱਚ ਗੁਆਚ ਗਈ। ਨਵੀਨ ਦਾ ਮਿਲ ਜਾਣ ਉਸ ਲਈ ਕੋਈ ਇਤਫ਼ਾਕ ਨਹੀਂ ਸੀ, ਸਗੋਂ ਇੱਕ ਚਮਤਕਾਰ ਹੀ ਸੀ। ਗੱਲ ਉਦੋਂ ਦੀ ਹੈ ਜਦ ਉਸਨੇ ਆਪਣੀ ਦੋਸਤ ਦੀ ਕਿਸੇ ਪੋਸਟ 'ਤੇ ਕਮੈਂਟ ਕੀਤਾ ਤਾਂ ਨਵੀਨ ਨੇ ਉਸਨੂੰ ਲਾਈਕ ਕੀਤਾ। ਇਹ ਸਿਲਸਿਲਾ ਕਾਫੀ ਦਿਨ ਚੱਲਦਾ ਰਿਹਾ। ਪੂਨਮ ਜਿਸ ਪੋਸਟ 'ਤੇ ਲਾਈਕ ਜਾਂ ਕਮੈਂਟ ਕਰਦੀ, ਨਵੀਨ ਰਿਪਲਾਈ ਜ਼ਰੂਰ ਕਰਦਾ। ਉਂਝ ਤਾਂ ਉਹਨਾਂ ਦੋਹਾਂ ਵਿੱਚ ਇੱਕ ਮੁੱਕ ਜਾਣ ਪਛਾਣ ਹੋ ਗਈ ਸੀ, ਪਰ ਇਹ ਨਹੀਂ ਪਤਾ ਸੀ ਕਿ ਨੇੜਤਾ ਇੰਨੀ ਵੱਧ ਜਾਵੇ ਕਿ ਦੋਵੇਂ ਜੀਣ ਮਰਨ ਦੀਆਂ ਸਹੁੰਆਂ ਖਾਣ ਲੱਗ ਜਾਣਗੇ। ਇੱਕ ਦਿਨ ਨਵੀਨ ਨੇ ਪੂਨਮ ਨੂੰ ਫਰੈਂਡ ਰਿਕੁਐਸਟ ਭੇਜੀ ਤਾਂ ਪੂਨਮ ਨੇ ਨਵੀਨ ਦੀ ਆਈਡੀ ਦੀ ਲੋੜ ਅਨੁਸਾਰ ਜਾਂਚ ਕਰਕੇ ਰਿਕੁਐਸਟ ਸਵੀਕਾਰ ਕਰ ਲਈ। ਫਿਰ ਹਲਕੀ-ਫੁਲਕੀ ਗੱਲਬਾਤ ਤੋਂ ਬਾਅਦ ਪਤਾ ਲੱਗਿਆ ਕਿ ਨਵੀਨ ਨੂੰ ਲਿਖਣ ਦਾ ਬਹੁਤ ਸ਼ੌਕ ਹੈ। ਪੂਨਮ ਰਿਪੋਰਟਰ ਸੀ। ਬਸ ਦੋਹਾਂ ਦੀ ਸੋਚ ਤੇ ਸ਼ੌਕ ਮਿਲਣ ਕਰਕੇ ਗੱਲਾਂ ਦਾ ਨਾ ਮੁੱਕਣ ਵਾਲਾ ਸਿਲਸਿਲਾ ਸ਼ੁਰੂ ਹੋ ਗਿਆ। ਨਵੀਨ ਨੇ ਦੱਸਿਆ ਕਿ ਕਾਫੀ ਚਿਰ ਤੋਂ ਉਹ ਕੈਨੇਡਾ ਰਹਿੰਦਾ ਹੈ ਤੇ ਕਿਸੇ ਕੰਪਨੀ ਵਿੱਚ ਨੌਕਰੀ ਕਰਦਾ ਹੈ। ਦੋਹਾਂ ਨੇ ਇੱਕ ਦੂਜੇ ਨੂੰ ਆਪਣੇ ਮੋਬਾਈਲ ਨੰਬਰ ਦੇ ਦਿੱਤੇ। ਉਹ ਮੋਬਾਈਲ 'ਤੇ ਵੀ ਬਹੁਤ ਗੱਲਾਂ ਕਰਦੇ ਰਹਿੰਦੇ। ਹਰ ਰੋਜ਼ ਉਹਨਾਂ ਨੂੰ ਇੱਕ ਦੂਜੇ ਦੇ ਫੋਨ ਦੀ ਉਡੀਕ ਰਹਿੰਦੀ। ਸੱਤ ਸਮੁੰਦਰ ਪਾਰ ਰਹਿੰਦੇ ਹੋਏ ਵੀ ਉਹਨਾਂ ਨੇ ਇੱਕ ਦੂਜੇ ਦੀ ਪਲ-ਪਲ ਦੀ ਖ਼ਬਰ ਰਿਹਾ ਕਰਦੀ ਸੀ।
ਨਵੀਨ ਹੁਣ ਹਰ ਗੱਲ ਪੂਨਮ ਨਾਲ ਸਾਂਝੀ ਕਰਦਾ ਤੇ ਪੂਨਮ ਵੀ ਸਵੇਰ ਤੋਂ ਲੈ ਕੇ ਸ਼ਾਮ ਤੱਕ ਨਵੀਨ ਨਾਲ ਸੰਪਰਕ 'ਚ ਰਹਿੰਦੀ। ਸਿਆਣੇ ਆਖਦੇ ਨੇ ਕਿ ਕੁਝ ਰਿਸ਼ਤੇ ਅਹਿਸਾਸ ਨਾਲ ਬਣੇ ਹੁੰਦੇ ਹਨ, ਸ਼ਾਇਦ ਨਵੀਨ ਤੇ ਪੂਨਮ ਦਾ ਵੀ ਇਹੀ ਰਿਸ਼ਤਾ ਸੀ। ਨਵੀਨ ਪੂਨਮ ਨਾਲ ਆਪਣੀ ਪੂਰੀ ਜ਼ਿੰਦਗੀ ਬਿਤਾਉਣਾ ਚਾਹੁੰਦੀ ਸੀ। ਇਹ ਗੱਲ ਉਸਨੇ ਪੂਨਮ ਨੂੰ ਸਪਸ਼ਟ ਲਹਿਜੇ ਵਿੱਚ ਆਖ ਦਿੱਤੀ ਸੀ, ਪਰ ਪੂਨਮ ਨੇ ਡਰਦੀ-ਡਰਦੀ ਨੇ ਉਸਨੂੰ ਸਾਫ਼ ਦੱਸ ਦਿੱਤਾ ਸੀ, ਚੰਗੀ ਤਰ੍ਹਾਂ ਸੋਚ ਲਓ, ਕਿਸੇ ਗਲਤਫਹਿਮੀ 'ਚ ਨਾ ਰਹਿਣਾ, ਮੈਂ ਆਪਣੇ ਨਾਮ ਤੋਂ ਬਿਲਕੁਲ ਵਿਪਰੀਤ ਹਾਂ। ਮੇਰਾ ਰੰਗ ਕਾਲਾ ਹੈ। ਨਵੀਨ ਨੇ ਹੱਸਦੇ ਕਿਹਾ, ਤੂੰ ਫਿਕਰ ਨਾ ਕਰ ਪੂਨਮ, ਮੈਂ ਕਿਹੜਾ ਤੇਰੇ ਤੋਂ ਮਾਡਲਿੰਗ ਕਰਵਾਉਣੀ ਹੈ। ਮੈਨੂੰ ਆਪਣੀ ਹਮਸਫ਼ਰ ਵਧੀਆ ਸੋਚ ਦੀ ਮਾਲਕ ਚਾਹੀਦੀ ਹੈ, ਬਸ ਜੋ ਤੇਰੀ ਹੈ ਇਸ ਵਿੱਚ ਕੋਈ ਸ਼ੱਕ ਨਹੀਂ। ਮੈਂ ਤੇਰੀ ਆਵਾਜ਼ ਦਾ ਦੀਵਾਨਾ ਹਾਂ, ਮੇਰੀ ਜ਼ਿੰਦਗੀ ਦੀ ਮਾਲਕ ਹੁਣ ਤੂੰ ਹੀ ਹੈ, ਸਮਝੀ ਮੇਰੀ ਸਰਕਾਰ। ਪੂਨਮ ਨੂੰ ਉਸਦੇ ਆਖੇ ਹਰ ਬੋਲ 'ਤੇ ਰੱਬ ਵਰਗਾ ਵਿਸ਼ਵਾਸ ਸੀ। ਨਵੀਨ ਨੇ ਵੀ ਪੂਨਮ ਦੀ ਤਸਵੀਰ ਲਈ ਵੀ ਜਿੱਦ ਨਹੀਂ ਕੀਤੀ। ਉਹ ਅਕਸਰ ਕਹਿੰਦਾ ਕਿ ਉਹ ਸੂਰਤ ਨਾਲੋਂ ਸੀਰਤ ਨੂੰ ਤਰਜੀਹ ਦਿੰਦਾ ਹੈ। ਪੂਨਮ ਨੂੰ ਉਸ ਦੀ ਇਹ ਸਾਦਗੀ ਬਹੁਤ ਪਸੰਦ ਆਈ, ਤਾਂ ਹੀ ਉਹ ਉਸ ਉੱਤੇ ਇੰਨਾ ਵਿਸ਼ਵਾਸ ਕਰਦੀ ਸੀ ਤੇ ਹੁਣ ਤਾਂ ਉਹ ਪੂਰੀ ਤਰ੍ਹਾਂ ਨਿਸ਼ਚਿਤ ਹੋ ਗਈ ਸੀ। ਉਂਝ ਤਾਂ ਪੂਨਮ ਲਈ ਕਿੰਨੇ ਰਿਸ਼ਤੇ ਆਉਂਦੇ ਸੀ, ਉਸਦੀ ਕਮਾਈ ਨੂੰ ਵੇਖ ਕੇ, ਉਸਦੀ ਤਨਖਾਹ ਜੋ ਇੰਨੀ ਚੰਗੀ ਸੀ। ਪਰ ਪੂਨਮ ਦੇ ਰੰਗ ਕਰਕੇ ਕਿਤੇ ਵੀ ਗੱਲ ਨਾ ਬਣਦੀ। ਪੂਨਮ ਨੇ ਦੁਖੀ ਆ ਕੇ ਪੂਰੀ ਜ਼ਿੰਦਗੀ ਵਿਆਹ ਨਾ ਕਰਵਾਉਣ ਦਾ ਫੈਸਲਾ ਕਰ ਲਿਆ ਸੀ। ਪਰ ਜਦੋਂ ਦਾ ਨਵੀਨ ਉਸਦੀ ਜ਼ਿੰਦਗੀ 'ਚ ਦਸਤਕ ਦਿੱਤੀ ਤਾਂ ਉਸਦੇ ਨਵੇਂ ਸੁਪਨੇ ਸਿਰਜ ਲਏ ਸੀ। ਬਸ ਉਹ ਚਾਹੁੰਦੀ ਸੀ ਕਿ ਛੇਤੀ ਤੋਂ ਛੇਤੀ ਉਸਦੇ ਇਹ ਸੁਪਨੇ ਪੂਰੇ ਹੋ ਜਾਣ। ਉਹ ਖੁਸ਼ ਸੀ ਕਿ ਅੱਜ ਦੇ ਸਮੇਂ ਵਿੱਚ ਵੀ ਨਵੀਨ ਵਰਗੇ ਵਧੀਆ ਸੋਚ ਦੇ ਇਨਸਾਨ ਹਨ। ਪਿਛਲੇ ਮਹੀਨੇ ਹੀ ਨਵੀਨ ਨੇ ਦੱਸਿਆ ਸੀ ਕਿ ਉਹ ਕੰਪਨੀ ਦੇ ਕੰਮ ਤੋਂ ਮੁੰਬਈ ਆ ਰਿਹਾ ਸੀ ਤੇ ਉਹ ਖਾਸ ਤੌਰ 'ਤੇ ਪੂਨਮ ਨੂੰ ਮਿਲਣ ਦਿੱਲੀ ਆਏਗਾ। ਉਸਦੇ ਮੰਮੀ-ਪਾਪਾ ਵੀ ਉਸ ਨਾਲ ਕੈਨੇਡਾ ਹੀ ਰਹਿੰਦੇ ਸੀ। ਨਵੀਨ ਨੇ ਪੂਨਮ ਨੂੰ ਕਿਹਾ ਸੀ ਕਿ ਕੰਪਨੀ ਦਾ ਕੰਮ ਤਾਂ ਇੱਕ ਬਹਾਨਾ ਸੀ, ਅਸਲ ਵਿੱਚ ਉਹ ਪੂਨਮ ਦੇ ਆਪਣੇ ਵਿਆਹ ਬਾਰੇ ਪੂਨਮ ਦੇ ਮੰਮੀ-ਪਾਪਾ ਨਾਲ ਗੱਲ ਕਰਨਾ ਚਾਹੁੰਦਾ ਸੀ। ਇਹ ਸੁਣ ਪੂਨਮ ਤਾਂ ਅੰਬਰਾਂ 'ਚ ਉੱਡ ਰਹੀ ਸੀ। ਉਹ ਬੜੀ ਬੇਸਬਰੀ ਨਾਲ ਉਸਦੀ ਉਡੀਕ ਕਰ ਰਹੀ ਸੀ। ਆਖਿਰ ਉਹ ਦਿਨ ਆ ਗਿਆ ਜਦੋਂ ਨਵੀਨ ਨੇ ਏਅਰਪੋਰਟ ਤੋਂ ਸਿੱਧੇ ਪੂਨਮ ਨੂੰ ਮਿਲਣ ਹੀ ਆਉਣਾ ਸੀ ਤੇ ਉਸਦੇ ਨਾਲ ਹੀ ਉਹਨਾਂ ਦੇ ਘਰ ਵੀ ਜਾਣਾ ਸੀ। ਨਵੀਨ ਪੂਨਮ ਲਈ ਕੁਝ ਤੋਹਫ਼ੇ ਵੀ ਲੈ ਕੇ ਆ ਰਿਹਾ ਸੀ ਤੇ ਉਸਨੇ ਪੂਨਮ ਤੋਂ ਪੁੱਛਿਆ ਕਿ ਕੋਈ ਖਾਸ ਮੰਗ ਹੋਵੇ ਤਾਂ ਜ਼ਰੂਰ ਦੱਸ ਦੇਵੀਂ। ਇਸ ਲਈ ਪੂਨਮ ਨੇ ਵੀ ਨਵੀਨ ਲਈ ਤੋਹਫ਼ੇ ਵਜੋਂ ਕੁਝ ਸਮਾਨ ਖਰੀਦਿਆ। ਉਂਝ ਤਾਂ ਉਸਨੇ ਅੱਜ ਤੱਕ ਕਿਸੇ ਲਈ ਤੋਹਫ਼ਾ ਤਾਂ ਕੀ ਕੁਝ ਵੀ ਨਹੀਂ ਖਰੀਦਿਆ ਸੀ। ਕਿੱਥੇ ਵਿਹਲ ਸੀ ਉਸਨੂੰ ਆਪਣੇ ਕੰਮਾਂ ਤੋਂ ਤੇ ਨਾ ਹੀ ਕੋਈ ਉਸਦੀ ਜ਼ਿੰਦਗੀ 'ਚ ਅੱਜ ਤੱਕ ਕੋਈ ਸ਼ਖਸ ਆਇਆ, ਨਾ ਹੀ ਕਦੇ ਕੋਈ ਤੋਹਫ਼ਾ। ਪਰ ਹੁਣ ਉਹਨਾਂ ਨੂੰ ਇੱਕ ਦੂਜੇ ਦੀ ਪਸੰਦ ਨਾਪਸੰਦ ਸਭ ਪਤਾ ਸੀ। ਨਵੀਨ ਨੂੰ ਗੁਲਾਬੀ ਰੰਗ ਬਹੁਤ ਪਸੰਦ ਸੀ, ਇਸ ਲਈ ਉਸਨੇ ਪੂਨਮ ਨੂੰ ਗੁਲਾਬੀ ਰੰਗ ਦਾ ਸੂਟ ਪਾਉਣ ਲਈ ਕਿਹਾ। ਉਸ ਕੋਲ ਗੁਲਾਬੀ ਸੂਟ ਨਹੀਂ ਸੀ, ਪਰ ਉਹ ਨਵੀਨ ਦੇ ਹੁਕਮ ਨੂੰ ਕਿਵੇਂ ਟਾਲ ਸਕਦੀ ਸੀ। ਉਸਨੇ ਖਾਸ ਤੌਰ 'ਤੇ ਨਵੀਨ ਦੀ ਪਸੰਦ ਦਾ ਸੂਟ ਲਿਆ ਤੇ ਉਸਨੂੰ ਸੂਟ ਦੀ ਫੋਟੋ ਵੀ ਭੇਜ ਦਿੱਤੀ। ਉਹ ਪੂਨਮ ਜੋ ਕਦੇ ਕਿਸੇ ਦੀ ਪਰਵਾਹ ਨਹੀਂ ਕਰਦੀ ਸੀ ਅਤੇ ਨਾ ਹੀ ਕੋਈ ਉਸਦੀ, ਅੱਜ ਕਿਹੜੇ ਰੰਗਾਂ ਵਿੱਚ ਰੰਗੀ ਗਈ। ਇਹ ਸੋਚ ਉਹ ਆਪਣੇ ਆਪ ਹੀ ਸ਼ਰਮਾ ਗਈ। ਉਸਨੇ ਦੋਵੇਂ ਹੱਥਾਂ ਨਾਲ ਆਪਣਾ ਮੂੰਹ ਲੁਕੋ ਲਿਆ।
ਮੋਬਾਈਲ ਦੀ ਘੰਟੀ ਵੱਜੀ ਤਾਂ ਪੂਨਮ ਵਰਤਮਾਨ ਵਿੱਚ ਆ ਗਈ। ਵੇਖਿਆ ਤਾਂ ਨਵੀਨ ਦਾ ਹੀ ਫੋਨ ਸੀ। ਉਸਨੇ ਕਿਹਾ ਕਿ ਉਹ ਏਅਰਪੋਰਟ ਮਾਫ਼ ਕਰਨਾ ਏਅਰਪੋਰਟ ਪਹੁੰਚ ਗਿਆ ਹੈ ਅਤੇ ਹੋਟਲ 'ਚ ਸਮਾਨ ਰੱਖ ਕੇ ਸਿੱਧਾ ਉਸਨੂੰ ਮਿਲਣ ਆ ਰਿਹਾ ਹੈ। ਪੂਨਮ ਦਾ ਦਿਲ ਤੇਜ਼ੀ ਨਾਲ ਧੜਕ ਰਿਹਾ ਸੀ। ਅੱਜ ਉਹ ਪਹਿਲੀ ਵਾਰ ਆਪ ਕਿਸੇ ਮੁੰਡੇ ਨੂੰ ਮਿਲਣ ਬਾਹਰ ਜਾ ਰਹੀ ਸੀ। ਉਸਨੇ ਇਸ ਗੱਲ ਦਾ ਜ਼ਿਕਰ ਕਿਸੇ ਕੋਲ ਨਹੀਂ ਕੀਤਾ। ਉਸਦੇ ਚਿਹਰੇ 'ਤੇ ਕਈ ਤਰ੍ਹਾਂ ਦੇ ਰੰਗ ਆ ਜਾ ਰਹੇ ਸੀ। ਕੈਫੇ ਵਿੱਚ ਜਦੋਂ ਪੂਨਮ ਪਹੁੰਚੀ ਤਾਂ ਨਵੀਨ ਨੂੰ ਪਛਾਣਦੇ ਹੋਏ ਪੂਨਮ ਨੂੰ ਦੇਰ ਨਾ ਲੱਗੀ। ਮੁਸਕਰਾ ਕੇ ਉਸਨੇ ਨਵੀਨ ਦਾ ਸਵਾਗਤ ਕੀਤਾ। ਉੱਚਾ ਲੰਬਾ ਗੱਭਰੂ, ਨੀਲੀ ਜੀਨ ਤੇ ਚਿੱਟੀ ਕਮੀਜ਼ ਵਿੱਚ ਉਹ ਪੂਰਾ ਫਿਲਮੀ ਹੀਰੋ ਲੱਗ ਰਿਹਾ ਸੀ। ਪੂਨਮ ਨੂੰ ਆਪਣੀ ਕਿਸਮਤ 'ਤੇ ਸ਼ੱਕ ਹੋ ਰਿਹਾ ਸੀ। ਚਿੱਟੀ ਕਮੀਜ਼ ਤੇ ਨੀਲੀ ਜੀਨ ਉਹ ਪੂਨਮ ਦੇ ਕਹਿਣ 'ਤੇ ਹੀ ਪਾ ਕੇ ਆਇਆ ਸੀ। ਪੂਨਮ ਨੂੰ ਵਧੀਆ ਲੱਗਿਆ ਕਿ ਕੋਈ ਤਾਂ ਹੋਇਆ ਉਸਦੀ ਪਸੰਦ ਨਾਪਸੰਦ ਦਾ ਖਿਆਲ ਰੱਖਣ ਵਾਲਾ। ਨਵੀਨ ਨੇ ਵੀ ਪੂਨਮ ਨੂੰ ਗੁਲਾਬੀ ਸੂਟ 'ਚ ਝੱਟ ਪਹਿਚਾਣ ਲਿਆ। ਜਿੰਨਾ ਨਵੀਨ ਦਾ ਰੰਗ ਗੋਰਾ ਸੀ, ਪੂਨਮ ਦਾ ਰੰਗ ਓਨਾ ਹੀ ਕਾਲਾ ਸੀ। ਗੁਲਾਬੀ ਸੂਟ 'ਚ ਉਸਦਾ ਇਹ ਰੰਗ ਹੋਰ ਵੀ ਲਿਸ਼ਕ ਰਿਹਾ ਸੀ। ਨਵੀਨ ਦੇ ਆਉਣ 'ਤੇ ਪੂਨਮ ਸਤਿਕਾਰ ਵਜੋਂ ਖੜ੍ਹੀ ਹੋ ਗਈ। ਦੋਹਾਂ ਨੇ ਹੱਥ ਮਿਲਾਏ ਤੇ ਪੂਨਮ ਨੇ ਤਾਜ਼ੇ ਲਾਲ ਗੁਲਾਬ ਦੇ ਫੁੱਲਾਂ ਦਾ ਗੁਲਦਸਤਾ ਨਵੀਨ ਨੂੰ ਭੇਟ ਕੀਤਾ, ਜੋ ਉਸਨੇ ਬੇਧਿਆਨ ਜਿਹਾ ਹੋ ਕੇ ਇੱਕ ਪਾਸੇ ਰੱਖ ਦਿੱਤਾ। ਦੋਹਾਂ ਵਿਚਕਾਰ ਸਧਾਰਨ ਜਿਹੀ ਗੱਲਬਾਤ ਹੋਈ। ਪੂਨਮ ਨੇ ਕਾਫੀ ਦਾ ਆਰਡਰ ਦੇ ਦਿੱਤਾ। ਪੂਨਮ ਨਵੀਨ ਵੱਲੋਂ ਮੋਹ ਭਰੇ ਅੰਦਾਜ਼ ਨਾਲ ਵੇਖੀ ਜਾ ਰਹੀ ਸੀ। ਉਸਨੂੰ ਅਹਿਸਾਸ ਸੀ ਕਿ ਨਵੀਨ ਅਸਹਿਜ ਮਹਿਸੂਸ ਕਰ ਰਿਹਾ ਹੈ। ਹੁਣ ਉਸਦੇ ਦਿਲ ਦੀ ਧੜਕਣ ਤੇਜ਼ ਨਹੀਂ ਸੀ। ਕਾਫੀ ਪੀਣ ਤੋਂ ਬਾਅਦ ਪੂਨਮ ਨੇ ਨਵੀਨ ਨੂੰ ਗਿਫਟ ਵਜੋਂ ਘੜੀ ਦਿੱਤੀ ਤੇ ਆਪ ਉਸਦੇ ਗੁੱਟ 'ਤੇ ਬੰਨ੍ਹ ਦਿੱਤੀ। ਪੂਨਮ ਨੇ ਨਵੀਨ ਨੂੰ ਆਪਣੇ ਨਾਲ ਘਰ ਜਾਣ ਲਈ ਕਿਹਾ ਤੇ ਲੰਚ ਘਰ ਜਾ ਕੇ ਕਰਨ ਦਾ ਵਿਚਾਰ ਕੀਤਾ। ਥੋੜ੍ਹੀ ਥਕਾਵਟ ਤੇ ਕਾਹਲੀ ਦਾ ਬਹਾਨਾ ਲਗਾ ਕੇ ਨਵੀਨ ਨੇ ਅਗਲੇ ਦਿਨ ਦੁਬਾਰਾ ਮਿਲਣ ਦਾ ਵਾਅਦਾ ਕੀਤਾ। ਉਸਨੂੰ ਉਸਦਾ ਗਿਫਟ ਵੀ ਅਗਲੇ ਦਿਨ ਦੇਣ ਲਈ ਕਿਹਾ ਕਿ ਉਹ ਸੂਟਕੇਸ ਵਿੱਚ ਹੈ। ਉਸਨੂੰ ਹੁਣ ਗਿਫਟ ਕੀ ਕਰਨਾ ਸੀ? ਉਸਨੂੰ ਜੋ ਤੋਹਫ਼ਾ ਜ਼ਿੰਦਗੀ ਨੇ ਦਿੱਤਾ ਸੀ, ਨਵੀਨ, ਉਹ ਉਸਦੇ ਸਾਹਮਣੇ ਸੀ। ਪੂਨਮ ਦਾ ਦਿਲ ਨਹੀਂ ਕਰਦਾ ਸੀ ਕਿ ਨਵੀਨ ਉਸ ਤੋਂ ਦੂਰ ਜਾਵੇ, ਪਰ ਨਵੀਨ ਦਾ ਮੂਡ ਵੇਖ ਕੇ ਕੁਝ ਨਾ ਕਿਹਾ। ਘਰ ਆ ਕੇ ਪੂਨਮ ਨੇ ਘਰਦਿਆਂ ਨੂੰ ਵੀ ਕੁਝ ਨਾ ਦੱਸਿਆ। ਉਹ ਉਹਨਾਂ ਨੂੰ ਸਰਪ੍ਰਾਈਜ਼ ਦੇਣਾ ਚਾਹੁੰਦੀ ਸੀ। ਉਸਨੂੰ ਹੁਣ ਲੱਗਦਾ ਸੀ ਕਿ ਉਹ ਆਪਣੀ ਜ਼ਿੰਦਗੀ ਨੂੰ ਮਾਣੇਗੀ। ਘਰ ਆ ਕੇ ਉਸਨੇ ਨਵੀਨ ਨੂੰ ਮੈਸੇਜ ਕੀਤਾ, ਪਰ ਉਸਦਾ ਕੋਈ ਜਵਾਬ ਨਾ ਆਇਆ। ਪੂਨਮ ਨੂੰ ਲੱਗਿਆ ਸਫ਼ਰ ਕਰਕੇ ਥੱਕ ਗਿਆ ਹੋਣਾ। ਅਗਲੇ ਦਿਨ ਨਵੀਨ ਦਾ ਫੋਨ ਬੰਦ ਆ ਰਿਹਾ ਸੀ, ਨਾ ਕੋਈ ਸੁਨੇਹਾ। ਨਵੀਨ ਨੇ ਨਾ ਆਉਣਾ ਸੀ ਤੇ ਨਾ ਹੀ ਉਹ ਆਇਆ। ਜੋ ਨਵੀਨ ਪਿਛਲੇ ਦੋ ਸਾਲਾਂ ਤੋਂ ਰੋਜ਼ ਆਖਦਾ ਸੀ ਕਿ ਮੈਨੂੰ ਤੇਰੀ ਸੋਚ ਬਹੁਤ ਪਸੰਦ ਹੈ, ਤੇਰੀ ਸੋਚ 'ਤੇ ਮਾਣ ਹੈ, ਸਾਡਾ ਰੂਹਾਂ ਦਾ ਪਿਆਰ ਹੈ, ਅੱਜ ਪੂਨਮ ਦੇ ਸਾਹਮਣੇ ਆਉਣ 'ਤੇ ਉਸਦੀ ਸੂਰਤ ਵੇਖ ਨਵੀਨ ਦੀ ਸੋਚ ਹੀ ਬਦਲ ਗਈ। ਧੰਨਵਾਦ ਜੀ।